ਵੀ ਕੀ ਹਾਲ ਚਾਲ ਤੇਰਾ, ਠੀਕ ਠਾਕ ਆ?
ਹਾਂ, ਵਧੀਆ ਪਿੰਦਰ, ਵਧੀਆ ਮੇਰਾ ਹਾਲ।
ਹੋਰ ਮੈਂ ਕਿਹਾ ਮੇਰਾ ਦਿਲ ਬੜਾ ਕਰਦਾ ਈ, ਮੈਂ ਕਿਹਾ ਚੱਲ ਅੱਜ ਬੀਬੀ ਨੂੰ ਹੀ ਮਿਲ ਆਵਾਂ ਜਾ ਕੇ।
ਚੰਗਾ ਕੀਤਾ ਜੀ, ਵਧੀਆ ਕੀਤਾ।
ਹੋਰ ਤੂੰ ਤਾਂ ਆਈ ਨਹੀਂ।
ਤੈਨੂੰ ਪਤਾ ਹੀ ਹੈ ਫਿਰ ਨਹੀਂ ਘਰੋਂ ਨਿਕਲਿਆ ਜਾਂਦਾ ਦੋਵਾਂ ਧੀਆਂ ਨੂੰ।
ਵੀ ਆਇਆ ਜਾਇਆ ਕਰ, ਹੁਣ ਤਾਂ ਸੁੱਖ ਨਾਲ ਤੇਰੀਆਂ ਨੋਹਾਂ ਆ ਗਈਆਂ ਵਾ। ਹੋਰ ਆਏ ਜਾਏਂਗੀ, ਪਤਾ ਲੱਗੂਗਾ। ਤੇਰੇ ਭੈਣ ਭਰਾਵਾਂ ਕੋਲ ਜਾਇਆ ਕਰ, ਮੇਰੇ ਕੋਲ ਆਇਆ ਕਰ, ਕੁੜੀਆਂ ਆਪਣੀਆਂ ਕੋਲ ਸਾਰਿਆਂ ਕੋਲ ਤੁਰਿਆ ਫਿਰਿਆ ਕਰ ਜਾ ਕੇ। ਹੁਣ ਤਾਂ ਚੱਲ ਨੋਹਾਂ ਤੇਰੀਆਂ ਘਰ ਸੰਭਾਲ ਲੈਂਦੀਆਂ ਨੇ।
ਦਿਲ ਹੋਰ ਕੀ ਕਰਨਾ ਪਿੰਦਰ, ਤੈਨੂੰ ਮੈਂ ਕੀ ਦੱਸਾਂ, ਘਰ 'ਚ ਮੈਂ ਤੇ ਕਿਹਾ ਵਿਆਹ ਕਰਕੇ ਫਾਰਗ ਹੋ ਜਾਵਾਂਗੀ, ਉਦੋਂ ਮੈਂ ਫਸ ਗਈ ਹਾਂ, ਟੈਨਸ਼ਨਾਂ ਮੈਨੂੰ ਜ਼ਿਆਦਾ ਪੈ ਗਈਆਂ ਨੇ।
ਛੱਡ ਬੀਬੀ, ਤੈਨੂੰ ਕਾਹਦੀਆਂ ਟੈਨਸ਼ਨਾਂ, ਆਪਣਾ ਘੁੰਮਿਆ ਫਿਰਿਆ ਕਰ, ਐਵੇਂ ਟੈਨਸ਼ਨਾਂ ਪਾ ਕੇ ਬੈਠੀ ਰਹਿਨੀ ਆ।
ਪਿੰਦਰ, ਤੈਨੂੰ ਕੀ ਦੱਸਾਂ, ਝੱਗਾ ਚੁੱਕੇ ਤਾਂ ਆਪਣਾ ਢਿੱਡ ਨੰਗਾ ਹੁੰਦਾ।
ਕਿਉਂ ਬੀਬੀ, ਕੀ ਗੱਲ ਹੋਈ?
ਪਿੰਦਰ, ਤੈਨੂੰ ਕੀ ਦੱਸਾਂ, ਸਵੇਰ ਤੋਂ ਲੈ ਕੇ ਕੰਮ ਦਾ ਇੰਨਾ ਰੌਲਾ ਪਾਉਂਦੀਆਂ ਨੇ, ਇੰਨਾ ਰੌਲਾ ਪਾਉਂਦੀਆਂ ਨੇ, ਸ਼ਾਮ ਤੱਕ ਕੰਜਰ ਘਾਟ ਹੀ ਨਹੀਂ ਮੁੱਕਦਾ ਇਹਦਾ।
ਚੱਲ ਬੀਬੀ ਕੋਈ ਨਹੀਂ, ਠੰਡ ਰੱਖ। ਅੱਜ ਕੱਲ ਦੀਆਂ ਕੁੜੀਆਂ ਤੈਨੂੰ ਪਤਾ ਵਾ, ਸੁਭਾਅ ਇਦਾਂ ਦਾ ਹੀ ਹੁੰਦਾ ਵਾ।
ਆਪਣੇ ਕੱਪੜੇ ਤਾਂ ਬਥੇਰੇ ਸਵਾਰ ਕੇ ਧੋ ਲੈਂਦੀ ਹੈ ਤੇ ਮੇਰੇ ਵਾਰੀ ਅੱਧੀ ਮੈਲ ਰਹਿਣ ਦਿੰਦੀ ਕੱਪੜਿਆਂ ਦੇ ਵਿੱਚ। ਬੱਚਿਆਂ ਦੇ ਕੱਪੜੇ ਤੇ ਕਿੰਨੀ ਮੈਲ ਲੱਗੀ, ਦਾਗ ਲੱਗਾ ਹਜੇ ਤੱਕ ਲੱਥਿਆ ਨਹੀਂ। ਅੱਗੇ ਤਾਂ ਮੈਨੂੰ ਬੜੀ ਵਾਰੀ ਇਗਨੋਰ ਕਰ ਲਿਆ, ਅੱਜ ਨਹੀਂ ਇਹਨੂੰ ਛੱਡਣਾ, ਅੱਜ ਦੱਸਦੀ ਬਕਾਇਦਾ। ਹਾਂ ਨਹੀਂ, ਜਿਹੜੀਆਂ ਤੂੰ ਚਲਾਕੀਆਂ ਕਰਦੀ ਫਿਰਦੀ, ਸਾਰਾ ਪਤਾ ਮੈਨੂੰ ਤੇਰਾ।
ਕੀ ਪਤਾ ਨਹੀਂ ਤੈਨੂੰ ਮੇਰਾ?
ਇੱਜ਼ਤ ਨਹੀਂ ਆ, ਕੱਪੜੇ ਤੈਨੂੰ ਧੋਣੇ ਨਹੀਂ ਆਉਂਦੇ, ਆਹ ਧੋਤੇ ਚੰਗੀ ਤਰ੍ਹਾਂ
ਚੰਗੇ ਭਲੇ ਤਾਂ ਧੋਤੇ ਆ, ਹੋਰ ਕੀ ਕਰਾਂ?
ਹੁਣ ਕਾਹਤੋਂ ਰੌਲਾ ਪੈਂਦਾ ਪਿਆ ਵਾ?
ਧੋਤੇ ਹੋਣ ਤੇ।
ਪੈ ਗਿਆ ਰੌਲਾ ਫੇਰ ਇਹਨਾਂ ਦਾ।
ਇੰਨੇ ਸੋਹਣੇ ਤਾਂ ਧੋ ਕੇ ਦਿੱਤੇ ਆ।
ਤੇਰੇ ਹੀ ਧੋਤੇ ਹੋਏ ਕੱਪੜੇ ਨਾ, ਆਪਣੀ ਤਾਂ ਬਥੇਰੀ ਮੈਲ ਲਾ ਲੈਣੀ ਘੁੱਟ ਘੁੱਟ ਕੇ, ਤੇ ਮੇਰੀ ਵਾਰੀ ਕੀ ਹੋ ਜਾਂਦਾ ਤੇਰੇ ਹੱਥਾਂ ਨੂੰ? ਆਪਣੇ ਤਾਂ ਐ ਘੁੱਟ ਕੇ ਸਾਰੀ ਮੈਲ ਲਾਈ ਹੁੰਦੀ ਤੇ ਮੇਰੇ ਬੱਚਿਆਂ ਦੇ ਕੱਪੜਿਆਂ ਨੂੰ ਉਤਰਾ ਹੀ ਦਾਗ ਲੱਗੇ ਹੋਏ ਸਾਰੇ।
ਦਿਖਾ ਹਾਂ ਕਿਹੜੇ ਕੱਪੜੇ ਨਿਖਰੇ? ਇੰਨੇ ਵਧੀਆ ਤਾਂ ਕੱਪੜੇ ਧੋਤੇ ਹੋਏ ਆ, ਹੋਰ ਕਿੱਦਾਂ ਧੋਈਦੇ ਆ? ਬਥੇਰੇ ਮੈਂ ਰੋਜ਼ ਜ਼ੋਰ ਲਾ ਲਾ ਕੇ ਧੋਨੀ ਕੱਪੜਿਆਂ ਨੂੰ, ਕੋਈ ਕੱਪੜਾ ਨੁਕਸ ਹੀ ਨਹੀਂ ਹੈਗਾ। ਕਿੱਧਰੋਂ ਕੱਪੜੇ ਖਰਾਬ ਆ, ਦੱਸ ਦੇ ਮੈਨੂੰ। ਸ- ਚੰਗੇ ਭਲੇ ਤਾਂ ਧੋਤੇ ਦਾ। ਵੈਸੇ ਵੀ ਤੂੰ ਏਦਾਂ ਹੀ ਕਰਦੀ ਜਦੋਂ ਕੱਪੜਿਆਂ ਦੀ ਵਾਰੀ ਮੇਰੀ ਹੁੰਦੀ ਧੋਣ ਦੀ, ਤੂੰ ਕੀੜੇ ਪਾਣੇ ਹੀ ਹੁੰਦੇ ਮੇਰੇ ਕੱਪੜੇ ਧੋਤਿਆਂ ਨੂੰ।
ਬਾਨ ਤੇਰੀ ਵੇ ਕੀ ਕਹਿੰਦੀ ਲੁੱਤਰੋ, ਇੰਨੀ ਵਧਾਈ ਹੋਈ ਆ ਆਪਣੀ, ਕਹਿੰਦੀ ਕੀੜੇ ਪਏ ਮੇਰੇ ਕੱਪੜਿਆਂ ਨੂੰ। ਪਹਿਲਾਂ ਬੋਲਣ ਦਾ ਢੰਗ ਸਿੱਖ, ਫੇਰ ਹੀ ਕੱਪੜੇ ਧੋਣ ਦਾ ਢੰਗ ਸਿੱਖੇਂਗੀ।
ਬੋਲਣ ਦੀ ਅਕਲ ਤਾਂ ਮੈਨੂੰ ਨਹੀਂ ਹੈਗੀ ਤੇ ਤੈਨੂੰ ਅਕਲ ਹੈਗੀ ਰੋਟੀ ਬਣਾਉਣ ਦੀ। ਕੱਚੀਆਂ ਰੋਟੀਆਂ ਲਾਉਂਦੀ, ਲੂਣ ਮਿਰਚ ਸਬਜ਼ੀ ਤੇਜ਼ ਪਾਉਂਦੀ ਆ।
ਅੱਛਾ, ਜਾਣ ਕੇ ਕਰਦੀ ਤੂੰ ਵੀ, ਤੂੰ ਤਾਂ ਹੀ ਤੂੰ ਜਾਣ ਕੇ ਮੇਰੇ ਕੱਪੜਿਆਂ 'ਚ ਮੈਲ ਛੱਡਤੀ ਆ ਕਿ ਰੋਟੀਆਂ ਕੱਚੀਆਂ ਹੁੰਦੀਆਂ ਵਾ ਤੇ ਲੂਣ ਵੱਧ ਪਾ ਦੇਣੀ। ਬਥੇਰੀ ਸਵਾਦ ਬਣਾ ਲੈਣੀ ਮੈਂ ਰੋਟੀ, ਜ਼ਿਆਦਾ ਗੱਲਾਂ ਕਰਨ ਦੀ ਮੈਨੂੰ ਲੋੜ ਨਹੀਂ ਹੈਗੀ।
ਆਹਾ ਆਹਾ, ਬੜੀ ਕਿਤੇ ਸਵਾਦ ਬਣਾਉਣੀ ਆ, ਪਤਾ ਮੈਨੂੰ, ਖਾਂਦੀ ਮੈਂ ਵੀ ਆ, ਮੈਨੂੰ ਪਤਾ ਨਹੀਂ ਕਿਤੇ ਖਾਣ ਦਾ। ਸਾਰਾ ਆਟਾ ਕੱਚਾ ਹੁੰਦਾ ਵਾ, ਲੂਣ ਮਿਰਚ ਤੇਜ਼ ਹੁੰਦਾ ਵਾ, ਕਹਿੰਦੀ ਮੈਂ ਸਵਾਦ ਬਣਾਉਣੀ ਆ।
ਵੇਖ ਵੇਖ ਕਿਵੇਂ ਲੱਛਣ ਕਰਦੀ ਹੈ। ਜੇ ਤੈਨੂੰ ਇੰਨਾ ਹੀ ਆ ਸਬਜ਼ੀ ਸਵਾਦ ਨਹੀਂ ਬਣਾਉਂਦੀ, ਜਦੋਂ ਮੈਂ ਤੈਨੂੰ ਕਹਿੰਨੀ ਹੁੰਨੀ ਆ ਸਬਜ਼ੀ ਨੂੰ ਤੜਕਾ ਲਾ ਲਾ, ਮੇਰੇ ਕੋਲ ਨਹੀਂ ਤੜਕਾ ਲੱਗਣਾ, ਮੈਨੂੰ ਬਣਾਉਣੀ ਨਹੀਂ ਆਂਦੀ। ਫਿਰ ਜਾ ਸਿੱਖ ਕੇ ਆਉਣੀ ਸੀ ਸਬਜ਼ੀਆਂ ਦੀ, ਹੁਣ ਐ ਕਰ।
ਨੀ ਕਾਹਤੋਂ ਲੜੀ ਜਾਂਦੀ ਹੋ? ਹੁਣ ਕੀ ਰੌਲਾ ਪਾ ਕੇ ਬਹਿ ਗਈਆਂ? ਵੱਡੀ ਨਨਾਣ ਆਈ ਏ, ਉਹਦੀ ਸ਼ਰਮ ਕਰ ਲਓ।
ਮੈਂ ਕਾਹਦੀ ਸ਼ਰਮ ਕਰਾਂ? ਇਹ ਲੜਦੀ ਵੀ ਮੇਰੇ ਨਾਲ।
ਮੈਂ ਕਦੋਂ ਲੜੀ ਆਂ? ਲੜਨ ਤਾਂ ਤੂੰ ਆਈ ਮੇਰੇ ਨਾਲ।
ਕੀੜੀਆਂ ਤੇਰੇ ਲੜਦੀਆਂ, ਮੇਰੇ ਥੋੜ੍ਹਾ ਨਾ ਲੜਦੀਆਂ ਵਾ। ਉਦੋਂ ਦੀ ਲੜਾਈ ਤੂੰ ਪਾਈ ਹੋਈ ਆ।
ਐ ਕਿੰਨਾ ਝੂਠ ਬੋਲਦੀ, ਮੱਖ ਤੇਰੇ ਲੜਦੀ ਐ, ਮੈਂ ਥੋੜੀ ਲੜਦੀ ਆ। ਮੈਂ ਕਦੋਂ ਲੜਨਾ ਵਾ?
ਚੱਲ ਨੀ ਝੂਠੀ ਤੂੰ ਹੋਏਂਗੀ, ਚੁੱਪ ਕਰ ਜਾ ਇੱਥੇ।
ਤੂੰ ਆ ਮੈਨੂੰ ਐਵੇਂ ਕਹੀ ਜਾਨੀ ਆ।
ਜਾ ਕੱਪੜੇ ਗੰਦੇ ਧੋਤੇ ਤੂੰ।
ਤੂੰ ਕਰ, ਮੈਂ ਕੀ ਕੀਤਾ?
ਕ- ਧੋਤੇ ਗੰਦੇ ਤੇ ਕਹਿ ਹਾਂ ਧੋਤੇ ਗੰਦੇ।
ਨਹੀਂ ਕੀਤੇ ਆ, ਮੈਂ ਕੀ ਕੀਤਾ? ਮੈਂ ਕੀ ਧੋਤੇ ਆ?
ਚੁੱਪ ਕਰ ਜਾ ਨੀ ਭੈਣਾ, ਚੁੱਪ ਕਰ ਜੋ।
ਕੀ ਹੋਇਆ ਬੀਬੀ?
ਇਹਨਾਂ ਨੂੰ ਪੁੱਛ ਲਾ ਕੀ ਹੋਇਆ, ਇਹਨਾਂ ਨੂੰ ਪੁੱਛ।
ਮਾਤਾ ਗੱਲ ਸੁਣ ਮੇਰੀ, ਤੂੰ ਥੱਕਣਾ ਤੇ ਤੂੰ ਚੱਲ, ਮੈਂ ਇਹਨਾਂ ਨਾਲ ਗੱਲ ਕਰ ਲੈਣੀ। ਚੱਲ ਤੂੰ। ਕੁੜੀਓ ਕੀ ਰੋਲਾ ਤੁਸੀਂ ਪਾਇਆ ਹੋਇਆ ਵਾ?
ਕੋਈ ਰੋਲਾ ਨਹੀਂ ਪਾਇਆ ਸੀ।
ਪਾਇਆ ਵਾ, ਬੀਬੀ ਕਦੋਂ ਦੀ ਖਲੋਤੀ ਤੁਹਾਡੇ ਹੱਥ ਜੋੜਨ ਡਈ।
ਦੀਦੀ ਕੋਈ ਰੋਲਾ ਨਹੀਂ ਪਾਇਆ, ਕੋਈ ਰੋਲਾ ਨਹੀਂ ਪਾਇਆ। ਸਾਡੀ ਗੱਲ ਚੱਲਦੀ ਪਈ, ਦੀਦੀ ਗੱਲ ਨਹੀਂ ਮੰਨਣ ਦੀ ਕੋਈ ਤਾਂ ਗੱਲ।
ਮੈਂ ਕੁਛ ਮੈਂ ਕੁਛ ਕੀਤਾ ਹੀ ਨਹੀਂਗਾ।
ਮੈਂ ਤਾਂ ਕੱਲ ਦੀ ਸੁਣਨੀ, ਮੈਨੂੰ ਕੱਲ ਦਾ ਪਤਾ ਲੱਗਾ ਤੁਸੀਂ ਰੋਲਾ ਪਾਉਂਦੇ। ਮੈਂ ਤਾਂ ਕਿਹਾ ਕੁੜੀਆਂ ਸਮਝਦਾਰ ਹੈਗੀਆਂ ਵਾ, ਪਰ ਤੁਸੀਂ ਤਾਂ ਨਿਆਣਪੁਣਾ ਕਰੀ ਜਾਂਦੀਆਂ ਵਾ।
ਤੇ ਬੀਬੀ ਨੇ ਤੁਹਾਨੂੰ ਇਹ ਨਹੀਂ ਦੱਸਿਆ? ਨਹੀਂ, ਤੁਹਾਨੂੰ ਬੀਬੀ ਨੇ ਇਹ ਨਹੀਂ ਦੱਸਿਆ ਗਵਾਂਢੀਆਂ ਕੋ ਬਹਿ ਜਾਂਦੀ ਜਾ ਕੇ, ਉਹਨਾਂ ਦੀ ਗੱਲਾਂ ਸੁਣ ਲੈਂਦੀ, ਫਿਰ ਸਾਡੇ ਨਾਲ ਘਰੇ ਆ ਕੇ ਲੜਦੀ ਆ।
ਚੱਲ ਤੁਸੀਂ ਮੇਰੇ ਨਾਲ ਆਓ ਉੱਧਰ ਬੈਠੋ, ਮੈਂ ਬੀਬੀ ਨੂੰ ਵੀ ਬੁਲਾਨੀ ਆ ਤੇ ਫਿਰ ਗੱਲਾਂ ਕਰਦੇ ਆਂ।
ਦੱਸ ਨੀ ਤੂੰ ਵੀ, ਤੂੰ ਵੀ ਉਹ ਉਹ ਤਾਂ ਬੜਾ ਟੈਂ ਟੈਂ ਕਰਦੀ, ਹੁਣ ਵੀ ਬੋਲ।
ਨਹੀਂ, ਸਾਡੀਆਂ ਗੱਲਾਂ ਕਰਕੇ ਸਾਡੇ ਨਾਲ ਲੜਦੀ ਹੈ, ਬਾਹਰੋਂ ਸੁਣ ਕੇ ਆ ਕੇ ਸਾਡੇ ਮੂੰਹ ਤੇ ਕਰੇ ਬੀਬੀ ਉਹਦੇ ਨਾਲ।
ਚੱਲ ਚੁੱਪ ਕਰ ਜੋ, ਚੁੱਪ ਕਰ ਜਾ, ਤੂੰ ਵੀ ਚੁੱਪ ਕਰ ਜਾ, ਤੂੰ ਵੀ ਚੁੱਪ ਕਰ ਜਾ। ਮੈਂ ਬੁਲਾਨੀ ਬੀਬੀ ਨੂੰ ਉਧਰ ਤੇ ਮੇਰੇ ਨਾਲ ਉਧਰ ਆਣ ਕੇ ਬਹਿ ਕੇ ਤੇ ਸਾਰੀ ਗੱਲ ਕਰੋ ਕੀ
ਪੁੱਛੋ
ਕਰ ਲੈਨੇ ਆ,
ਕਰਨੀ ਆ।
ਫਿਰ ਕਰ ਲਈ।
ਹਾਂ ਚਲੋ ਆਓ ਫਿਰ, ਚਲੋ
ਕਰ ਲੈਨੇ, ਚੱਲ ਗੱਲ ਕਰ ਲੈਨੇ ਆਪਾਂ। ਚਲੋ।
ਚਲੋ ਕੁੜੀਏ ਬੈਠੋ ਆਣ ਕੇ।
ਅਸਾਂ ਉੱਧਰ ਹੋ ਕੇ ਬਹਿ ਹਾਂ, ਗੋਡਾ ਜੋੜਿਆ ਨਾਲ।
ਪਰੇ ਤਾਂ ਬੈਠੀ, ਹੋਰ ਮੈਂ ਇਹਦੇ ਵਿੱਚ ਵੜ ਜਮਾ ਦੇ ਪਿੱਛੇ ਹੀ ਬੈਠੀ ਆ।
ਪਿੱਛੇ ਹੋ ਕੇ ਬਹਿ। ਚੱਲ ਚੁੱਪ ਕਰ ਜਾ, ਗੱਲ ਹੁਣ ਕਰਨਾ ਹੈ ਨਾ, ਚੁੱਪ ਕਰ ਜਾ।
ਚੱਲ ਚੁੱਪ ਕਰ ਜਾ, ਨਹੀਂ ਚੁੱਪ ਕਰ ਜਾ, ਕਰ ਜੋ। ਜਿਹੜੀ ਗੱਲ ਮੈਂ ਤੁਹਾਨੂੰ ਕਰਨ ਵਾਸਤੇ ਬੁਲਾਇਆ ਨਾ, ਪਹਿਲਾਂ ਉਹ ਕਰ ਲਓ, ਕਿਹੜੀ ਗੱਲ ਕਰਨੀ ਹੈ। ਚੱਲ ਦੱਸ ਮਾਤਾ, ਕੀ ਇਹਨਾਂ ਨੇ ਰੋਲਾ ਪਾਇਆ, ਕਿਹੜੀ ਗੱਲ ਦਾ ਪਾਇਆ?
ਇਹਨਾਂ ਦਾ ਕੰਮ ਦਾ ਹੀ ਰੌਲਾ ਵਾ।
ਮਾਤਾ ਨੇ ਕੀ ਦੱਸਣਾ, ਦੱਸਦੀ ਤਾਂ ਮੈਂ ਆ।
ਪਿੰਦਰ, ਇਹਨਾਂ ਨੇ ਤੈਨੂੰ ਕੀ ਦੱਸਣਾ? ਰੌਲਾ ਹੀ ਸਾਰਾ ਕੰਮ ਦਾ ਵਾ। ਚਤਰੋ ਤਾਂ ਬਣੀਆਂ ਪਈਆਂ ਨੇ।
ਆ ਵੇਖ ਲਓ ਹੁਣ ਸਾਨੂੰ ਬੀਬੀ ਚੱਤਰੋ ਦੱਸਦੀ। ਹੁਣ ਤਾਂ ਦੀਦੀ ਤੁਸੀਂ ਕੁਛ ਕਿਹਾ ਨੀ, ਬੀਬੀ ਕਿੱਦਾਂ ਬੋਲਦੀ ਪਈ ਆ।
ਸਹੀ ਗੱਲ ਹੈ ਦੀਦੀ, ਕਿੱਦਾਂ ਬੋਲਦੀ ਵੀ ਤੁਹਾਡੇ ਸਾਹਮਣੇ ਦੇਖ ਲਓ।
ਸੁਣ ਬੀਬੀ ਮੇਰੀ ਗੱਲ, ਤੂੰ ਵੀ ਪਿਆਰ ਨਾਲ, ਨੂੰਹਾਂ ਧੀਆਂ ਨੂੰ ਇਦਾਂ ਨਹੀਂ ਬੋਲੀਦਾ ਹੁੰਦਾ।
ਕੰਮ ਹੀ ਬੋਲਣ ਵਾਲਾ ਕਰਦੀਆਂ ਨੇ। ਦੱਸ ਉੱਥੇ ਮੈਂ ਕੀ ਕਰਾਂ?
ਚੱਲ ਕੋਈ ਗੱਲ ਨਹੀਂ ਬੀਬੀ, ਇਹਨਾਂ ਨੂੰ ਇਸੇ ਕਰਕੇ ਮੈਂ ਬੁਲਾਇਆ ਵਾ ਕਿ ਸਮਝਾਉਣਾ ਵਾ ਇਹਨਾਂ ਨੂੰ। ਕੋਈ ਗੱਲ ਨਹੀਂ, ਤੂੰ ਵੀ ਨਾ ਜ਼ਿਆਦਾ ਬੋਲਿਆ ਕਰ। ਕੋਈ ਗੱਲ ਨਹੀਂ, ਇਸੇ ਸਮਝਾਉਣ ਵਾਸਤੇ ਮੈਂ ਬਿਠਾਇਆ ਇਹਨਾਂ ਨੂੰ। ਉਹਨੂੰ ਵੀ ਪੁੱਛਦੀ ਆ ਤੇ ਉਹਨੂੰ ਵੀ ਪੁੱਛਦੀ ਆ ਕੀ ਗੱਲ ਵਾ।
ਦੀਦੀ ਸਮਝਾਉਣ ਵਾਸਤੇ ਕਾਹਦਾ ਬਿਠਾਇਆ ਵਾ? ਮੈਂ ਸਮਝਦਾਰ ਹੈਗੀ ਆ, ਮੈਂ ਹੋਣਾ ਅੱਡ, ਨਾ ਮੈਂ ਰਹਿਣਾ ਇਹਦੇ ਨਾਲ ਤੇ ਨਾ ਮੈਂ ਰਹਿਣਾ ਇਹਦੇ ਨਾਲ। ਸਮਝ ਲੱਗੀ ਗੱਲ?
ਆ ਚੱਲ ਨੀ ਚੱਲ, ਤੂੰ ਕਾਹਦੀ ਅੱਡ ਹੋਣਾ, ਤੇਰੇ ਨਾਲ ਅੱਡ ਮੈਂ ਹੋਣਾ ਵਾ, ਮੈਂ ਨੀ ਰਹਿਣਾ ਤੇਰੇ ਨਾਲ।
ਮੈਂ ਮੈਂ ਵੀ ਅੱਡ ਹੋਣ ਵਾਸਤੇ ਬੈਠੀ ਆ, ਦੀਦੀ ਆਏ ਨਾ ਸਾਰੀ ਗੱਲ ਮੁਕਾ ਕੇ ਜਾਊਗੀ।
ਠੀਕ।
ਬੈਠੋ ਕੁੜੀਆਂ, ਜਦ ਤੁਹਾਨੂੰ ਮੈਂ ਆਵਾਜ਼ ਮਾਰੀ ਆ ਨਾ, ਸਮਝਾਉਣ ਵਾਸਤੇ ਮਾਰੀ ਆ। ਤੂੰ ਵੀ ਬੋਲਦੀ ਬੜਾ ਵਾ ਤੂੰ।
ਨਹੀਂ ਨਹੀਂ ਦੀਦੀ, ਹੁਣ ਤੁਸੀਂ ਚੁੱਪ ਰਹੋ, ਹੁਣ ਅੱਡ ਹੀ ਹੋਣਾ ਵਾ, ਹੁਣ ਅੱਡ ਹੋਣ ਵਾਲੀ ਗੱਲ ਕਰ ਦੋ ਬਸ ਸਾਨੂੰ ਤੁਸੀਂ।
ਕੰਧ ਕਰਾ ਕੇ ਜਾਓ ਦੀਦੀ ਇੱਥੇ ਵਿੱਚ ਘਰ ਸਾਡੇ, ਠੀਕ?
ਹੈਲੋ ਪਿੰਦਰ, ਕੰਧਾਂ ਖੜੀਆਂ ਕਰਨੀਆਂ, ਗੱਲਾਂ ਕਰਨੀਆਂ ਹੀ ਹੁਣ ਕਰਾ ਕੇ ਜਾਈ ਹੁਣ।
ਚੱਲ ਬੀਬੀ ਕੋਈ ਗੱਲ ਨਹੀਂ, ਠੰਡ ਰੱਖ ਠੰਡ, ਤੈਨੂੰ ਕੀ ਹੋ ਗਿਆ ਵਾ? ਠੰਡ ਰੱਖ। ਮੇਰੇ ਹੁੰਦਿਆਂ ਕਿਵੇਂ ਕੰਧਾਂ ਖੜੀਆਂ ਕਰ ਲੈਣਗੀਆਂ? ਜਦ ਤੇ ਤਾਂ ਖਾਣ ਕੰਧਾਂ ਖੜੀਆਂ।
ਕੰਧ ਹੋ ਕੇ ਰਹੂਗੀ ਇੱਥੇ ਹੁਣ, ਦੇਖ ਲਿਓ।
ਹਾਂ, ਕੰਧ ਤਾਂ ਹੁਣ ਹੋ ਕੇ ਰਹੂਗੀ।
ਪੁੱਤ, ਅੱਡ ਹੋਣ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਅੱਡ ਹੋਣ ਦਾ ਅਸਲੀ ਉਦੋਂ ਪਤਾ ਲੱਗਦਾ ਵਾ ਜਦੋਂ ਆਣ ਕੇ ਨਾਲ ਕੋਈ ਖੜੋਂਦਾ ਨਹੀਂ। ਤੁਸੀਂ ਹੈਗੀਆਂ ਸਿਆਣੇ ਘਰ ਦੀਆਂ ਧੀਆਂ, ਮੇਰਾ ਫਰਜ਼ ਬਣਦਾ ਵਾ ਤੁਹਾਨੂੰ ਜੋੜਨਾ, ਨਾ ਕਿ ਤੋੜਨਾ। ਇਹ ਆ ਮੇਰਾ ਪੇਕਾ ਘਰ। ਅਸਲੀ ਪੇਕਾ ਘਰ ਤਾਂ ਭਰਾ ਭਰਜਾਈਆਂ ਦੇ ਨਾਲ ਹੁੰਦਾ ਵਾ। ਇਹ ਆ ਮੇਰੇ ਬਾਬਲ ਦਾ ਵਿਹੜਾ। ਮੈਂ ਆਪਣੇ ਬਾਬਲ ਦਾ ਵਿਹੜਾ ਟੁੱਟਣ ਨਹੀਂ ਦੇਣਾ। ਜਿਸ ਘਰ ਦੇ ਵਿੱਚ ਮੈਂ ਆਪਣੇ ਭਰਾਵਾਂ ਨੂੰ ਹੱਥੀਂ ਖਿਡਾਇਆ ਵਾ, ਉਹਨਾਂ ਨੂੰ ਮੈਂ ਅੱਡ ਕਿਵੇਂ ਹੋਣ ਦੇਵਾਂਗੀ ਬੀਬੀ?
ਹਾਂਜੀ ਦੀਦੀ, ਮਾਫ ਕਰਿਓ, ਸਾਡੇ ਤੋਂ ਵੀ ਗਲਤੀ ਹੋ ਗਈ।
ਹਾਂਜੀ ਦੀਦੀ, ਅੱਜ ਤਾਂ ਤੁਸੀਂ ਬਾਬਲ ਦਾ ਵਿਹੜਾ ਕਹਿ ਕੇ ਨਾ ਸਾਡੀਆਂ ਤਾਂ ਅੱਖਾਂ ਹੀ ਖੋਲ੍ਹਤੀਆਂ ਵਾ। ਸਾਡੇ ਵੀ ਭਰਾ ਭਰਜਾਈ ਨੇ, ਅਸੀਂ ਵੀ ਉਹਨਾਂ ਨੂੰ ਕਿੱਦਾਂ ਅੱਡ ਹੁੰਦੇ ਵੇਖ ਸਕਦੇ ਹਾਂ। ਚਲੋ, ਜੋ ਸਾਡੇ ਕੋਲ ਗਲਤੀ ਹੋਈ ਸਾਨੂੰ ਮਾਫ ਕਰ ਦਿਓ। ਬੀਬੀ, ਸਾਨੂੰ ਮਾਫ ਕਰੋ ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਹੈ।
ਬਾਬਲ ਦਾ ਵਿਹੜਾ ਹੱਸਦਾ ਵਸਦਾ ਹੀ ਸੋਹਣਾ ਲੱਗਦਾ ਵਾ। ਦੇਰ ਆਵੇ ਦਰੁਸਤ ਆਵੇ।
ਠੀਕ ਆ ਜੀ ਸਾਰਿਆਂ ਨੂੰ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਇੱਕ ਕਹਾਣੀ ਹੋਰ ਲੈ ਕੇ ਆ ਗਏ ਹਾਂ। ਇਸ ਕਹਾਣੀ ਵਿੱਚ ਦੱਸਿਆ ਗਿਆ ਹੈ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਕੰਮ ਨੂੰ ਲੈ ਕੇ ਕਿੰਨੇ ਵੱਡੇ ਵੱਡੇ ਫੈਸਲੇ ਲੈ ਲੈਂਦੀਆਂ। ਫੈਸਲੇ ਲੈ ਤਾਂ ਲੈਂਦੀਆਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਆਹੀ ਫੈਸਲੇ ਉਹਨਾਂ ਨੂੰ ਅੱਗੇ ਜਾ ਕੇ ਕਿੰਨੇ ਗਲਤ ਸਾਬਤ ਹੁੰਦੇ ਨੇ।
ਇਸ ਵੀਡੀਓ ਵਿੱਚ ਅਸੀਂ ਇਹ ਦਿਖਾਇਆ ਵਾ ਕਿ ਘਰ ਦੀ ਧੀ ਨੇ ਕਿਵੇਂ ਆਣ ਕੇ ਗੱਲ ਸਾਰੀ ਸਾਂਭੀ ਆ ਤੇ ਇਸ ਘਰ ਨੂੰ ਇੱਕ ਕਰਕੇ ਰੱਖਿਆ।
ਭੈਣ ਚਾਹੁੰਦੀ ਉਹ ਘਰ ਨੂੰ ਖਰਾਬ ਵੀ ਕਰ ਸਕਦੀ, ਪਰ ਭੈਣ ਨੇ ਇਦਾਂ ਨਹੀਂ ਕੀਤਾ। ਉਹਨੇ ਜਿੱਥੇ ਆਪਣਾ ਬਚਪਨ ਕੱਟਿਆ, ਜਿੱਥੇ ਉਹਨੇ ਆਪਣੇ ਭਰਾ ਨਿੱਕੇ ਨਿੱਕੇ ਖਿਡਾਏ, ਉਹ ਆਪਣੇ ਨਿੱਕੇ ਨਿੱਕੇ ਭਰਾਵਾਂ ਦਾ ਘਰ ਖਰਾਬ ਨਹੀਂ ਕਰ ਸਕਦੀ ਸੀ। ਤੇ ਉਸਨੇ ਆਪਣੀ ਸਾਰੀ ਗੱਲ ਸਾਂਭੀ ਤੇ ਫਿਰ ਐਂਡ ਤੇ ਉਹਨੇ ਆਪਣੇ ਸਾਰਿਆਂ ਨੂੰ ਮਿਲਾਇਆ ਤੇ ਗੱਲ ਖਤਮ ਕੀਤੀ।
ਗੱਲ ਭਾਵੇਂ ਘਰ ਦੇ ਵਿੱਚ ਛੋਟੀ ਹੋਵੇ ਭਾਵੇਂ ਵੱਡੀ ਹੋਵੇ, ਆਪਾਂ ਸਾਰਿਆਂ ਦਾ ਫਰਜ਼ ਇਹ ਬਣਦਾ ਵਾ ਗੱਲ ਨੂੰ ਬਹਿ ਕੇ ਨਿਬੇੜਨਾ। ਇਹ ਨਹੀਂ ਕਿ ਗੱਲ ਅੱਡੋ ਅੱਡ ਤੱਕ ਆ ਜਾਏ, ਤੁਸੀਂ ਵੱਖਰੇ ਹੋ ਜਾਓ ਤੇ ਤੁਸੀਂ ਵੱਖਰੇ ਹੋ ਜਾਓ।
ਆਪਾਂ ਨੂੰ ਚਾਹੀਦਾ ਵਾ ਕਦੇ ਵੀ ਕਿਸੇ ਦਾ ਘਰ ਖਰਾਬ ਨਹੀਂ ਕਰਨਾ ਚਾਹੀਦਾ, ਠੀਕ ਹੈ? ਤੇ
ਕੱਲ੍ਹ ਨੂੰ ਇਹੋ ਜਿਹੀ ਸਿਚੁਏਸ਼ਨ ਕਦੀ ਕਿਸੇ ਤੇ ਆਉਂਦੀ ਤੇ ਆਪਾਂ ਸਾਰਿਆਂ ਨੂੰ ਚਾਹੀਦਾ ਵਾ ਬਹਿ ਕੇ ਹੱਲ ਮਸਲੇ ਕਰੋ ਆਪਣੇ ਜਿਹੜੇ ਵੀ ਕਰ ਸਕਦੇ ਆ, ਅੱਡ ਹੋਣ ਵਾਲੀਆਂ ਗੱਲਾਂ ਨਾ ਕਰੋ।
ਕਿਸੇ ਤੇ ਵੀ ਆ ਸਕਦੀ।
ਭੈਣਾਂ ਨੂੰ ਚਾਹੀਦਾ ਵਾ ਆਪਣਾ ਪੇਕਾ ਘਰ ਖਰਾਬ ਨਹੀਂ ਕਰਨਾ ਚਾਹੀਦਾ, ਸਗੋਂ ਕਿ ਉਹਨਾਂ ਨੂੰ ਮਿਲਾ ਕੇ ਰੱਖਣਾ।
ਹਾਂਜੀ, ਸਾਡੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓ, ਨਾਲੇ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ।
Thank you, ਧੰਨਵਾਦ।
Thank you, ਧੰਨਵਾਦ।
ਇੱਦਾਂ ਹੀ ਬਣੇ ਰਹੋ ਸਾਡੇ ਚੈਨਲ ਨਾਲ। Thank you so much. Bibi like ਕਰ ਦਿਓ ਬੀਬੀ।
Bibi, comment ਕਰ ਦੇ। ਹਾਂ।